ਜੀ ਪਠਾਨਕੋਟ ਦੀ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ 2 ਦੀ ਪੁਲਿਸ ਨੇ ਜਿਹਦੇ ਚ ਇੰਸਪੈਕਟਰ ਸ਼ੌਰਤ ਸਿੰਘ ਮਾਨ ਤੈਨਾਤ ਨੇ ਤੇ ਉਹਨਾਂ ਦੇ ਸੁਪਰਵਾਈਜ਼ਰੀ ਅਫਸਰ ਸਮੀਰ ਸਿੰਘ ਮਾਨ ਇਹਨਾਂ ਨੇ ਇੱਕ ਗੈਂਗ ਵਸਟ ਕੀਤਾ ਆਰਗੇਨਾਈਜ਼ਡ ਕ੍ਰਿਮੀਨਲ ਆਹੇ ਇਹ ਬੇਸਿਕਲੀ ਹਥਿਆਰਾਂ ਦੀ ਸਪਲਾਈ ਬਾਹਰਲੇ ਸੂਬੇ ਤੋਂ ਲੈ ਕੇ ਆਉਂਦੇ ਆ ਤੇ ਹਥਿਆਰਾਂ ਦੀ ਸਪਲਾਈ ਲੈ ਕੇ ਅੱਗੇ ਉਹ ਜਿਹੜੇ ਅਪਰਾਧਿਕ ਗਤੀਵਿਧੀਆਂ ਸ਼ਾਮਿਲ ਨੇ ਲੋਕ ਜਿਵੇਂ ਲੁੱਟਕੋਹ ਕਰਨ ਵਾਲੇ ਆ ਜਾਂ ਗੈਂਗਸਟਰਸ ਹੈਗੇ ਆ ਜਾਂ ਹੋਰ ਜਿਹੜੀ ਇਹ ਸੰਗੀਨ ਜੁਰਮ ਕਰਨ ਵਾਲੇ ਆ ਉਹਨਾਂ ਨੂੰ ਇਹ ਹਥਿਆਰਾਂ ਦੀ ਸਪਲਾਈ ਦਿੰਦੇ ਸੀ ਔਰ ਖੁਦ ਵੀ ਉਹਨਾਂ ਦੀ ਹਥਿਆਰਾਂ ਦੀ ਜਿਹੜੀ ਹੈਗੀ ਆ ਉਹ ਆਪਣੇ ਪਾਸ ਇਹਨਾਂ ਨੇ ਰੱਖੇ ਹੋਏ ਸੀਗੇ ਸੋ ਇੱਕ ਟਿਪ ਆਫ ਦੇ ਉੱਤੇ ਇਨੀਸ਼ੀਅਲੀ ਜਿਹੜੇ ਹੈਗੇ ਆ ਉਹ ਦੋਸ਼ੀ ਗ੍ਰਿਫਤਾਰ ਕੀਤੇ ਗਏ ਜਿਹਦੇ ਵਿੱਚ ਪ੍ਰਮੁੱਖ ਤੌਰ ਤੇ ਦੀਪਕ ਮਲੋਤਰਾ ਉਰਫ ਸੌਰਭਾ ਜੋਬਨਪ੍ਰੀਤ ਹੈ ਪਵਨ ਹੈ ਸ਼ਾਮ ਹੈ ਤੇ ਅਜੇ ਅਜੇ ਭਗਤ ਉਰਫ ਕਾਲੀ ਉਰਫ ਬੌਂਸਰ ਹੈ ਇਹਨਾਂ ਪੰਜਾਂ ਦੋਸ਼ੀਆਂ ਨੂੰ ਜਿਹੜਾ ਪਠਾਨਕੋਟ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਔਰ ਇਹਨਾਂ ਦੇ ਪੋゼਸ਼ਨ ਦੇ ਵਿੱਚੋਂ 4 7.65 ਕੈਲੀਬਰ ਦੇ ਪਿਸਟਲਸ ਵਿਦ ਮੈਗਜ਼ੀਨ ਵਿਦ ਅਮੂਨੀਸ਼ਨ ਜਿਹੜਾ ਹੈਗਾ ਆ ਉਹ ਬਰਾਮਦ ਹੋਇਆ ਇੱਕ ਡਬਲ ਬੈਲ ਸ਼ਾਰਟ ਸ਼ਾਰਟ ਬੈਰਲ ਜਿਹੜੀ ਆ ਉਹ ਗਨ ਜਿਹੜੀ ਹੈਗੀ ਆ ਉਹ ਬਰਾਮਦ ਹੋਈ ਉਹਦਾ ਅਮੂਨੀਸ਼ਨ ਬਰਾਮਦ ਹੋਇਆ ਇਹ ਜਿਹੜੀ ਸਾਰੀ ਸਪਲਾਈ ਸੀਗੀ ਉਹ ਬਾਰਲੇ ਸੂਬੇ ਤੋਂ ਇਹ ਲੈ ਕੇ ਆਉਂਦੇ ਸੀ ਤੇ ਇੱਥੇ ਡਿਸਟ੍ਰੀਬਿਊਟ ਕਰਦੇ ਸੀ ਕੁਝ ਆਪਣੇ ਪਾਸ ਰੱਖਦੇ ਸੀ ਇਹਨਾਂ ਸਾਰੇ ਅਪਰਾਧੀਆਂ ਦਾ ਜਿਹੜਾ ਪਿਸ਼ੋਕੜ ਆ ਉਹ ਅਪਰਾਧਿਕ ਆ ਕਿਸੇ ਤੇ ਲੁੱਟਖੋ ਦੇ ਮੁਕਾਦਮੇ ਦਰਜ ਨੇ ਕਿਸੇ ਦੇ ਉੱਤੇ ਅਟੈਂਪਟ ਟੂ ਮਰਡਰ ਦੇ ਮੁਕਾਦਮੇ ਦਰਜ ਨੇ ਕੋਈ ਨਾਰਕੋਟਿਕਸ ਦੇ ਵਿੱਚ ਇਨਵੋਲਵ ਆ ਸੋ ਇਹ ਗੈਂਗ ਜਿਹੜਾ ਬਸਟ ਹੋਣ ਦੇ ਨਾਲ ਇਹਨਾਂ ਦਾ ਇਹ ਹਥਿਆਰਾਂ ਦੀ ਰਿਕਵਰੀ ਹੋਣ ਦੇ ਨਾਲ ਜਿਹੜੀ ਹੈਗੀ ਆ ਉਹ ਜਿਹੜੀ ਹੈਗੀ ਆ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸੰਭਾਵੀ ਕੋਈ ਵਾਰਦਾਤਾਂ ਹੋ ਸਕਦੀਆਂ ਸੀ ਉਹਨਾਂ ਤੇ ਠੱਲ ਪਈ ਆ ਸਰ ਕੋਈ ਜੈਂਚਰਲ ਵੀ ਆ ਤਾਂ ਕੋਈ ਤਾਲੇ ਜਤੀ ਇਹ ਆਪਣੇ ਆਪ ਚ ਖੁਦ ਹੀ ਜਿਹੜੇ ਆਰਗੇਨਾਈਜ਼ ਕ੍ਰਿਮੀਨਲ ਨੇ ਇਹਨਾਂ ਦੇ ਉੱਤੇ 111 ਬੀ ਐਨ ਐਸ ਲਗਾਈ ਗਈ ਹੈ ਆ ਆਪਣੇ ਆਪ ਚ ਖੁਦ ਆਰਗੇਨਾਈਜ਼ ਕ੍ਰਿਮੀਨਲ ਆ ਮੇਨ ਅਕਿਊਜ਼ਡ ਦੇ ਚ ਦੀਪਕ ਮਲੋਤਰਾ ਉਰਫ ਸੌਰਵ ਹੈ ਉਹ ਇਹਨਾਂ ਸਾਰਿਆਂ ਦਾ ਜਿਹੜਾ ਕਿੰਗਪਿੰਨ ਆ ਉਹਦੇ ਨਾਲ ਇਹ ਐਸੋਸੀਏਟਿਡ ਆਰਗੇਨਾਈਜ਼ਡ ਕ੍ਰਿਮੀਨਲ ਨੇ ਸਾਰੇ ਸਰ ਕਿਸੇ ਵੀ ਬਾਰ ਦਾ ਆਪਣੇ ਅਨਜਾਨੇ ਰਿਹਾ ਸੀ ਭਾਨ ਪਰ ਉਹ ਚ ਚ ਉਹਦੇ ਬਾਰੇ ਇਨਵੈਸਟੀਗੇਸ਼ਨ ਚੱਲ ਰਹੀ ਆ ਉਹਦੇ ਬਾਰੇ ਅਸੀਂ ਡਿਸਕਲੋਸ ਵੀ ਨਹੀਂ ਕਰ ਸਕਦੇ ਇਨਵੈਸਟੀਗੇਸ਼ਨ ਚੱਲ ਰਹੀ ਆ ਜੇ ਕੋਈ ਕੋਈ ਇਸ ਤਰ੍ਹਾਂ ਦੀ ਖਬਰ ਹੋਏਗੀ ਉਹ ਤੁਹਾਨੂੰ ਜ਼ਰੂਰ ਤੁਹਾਨੂੰ ਦੱਸਾਂਗੇ ਹਾਂਜੀ ਮੈਂ ਤੇਰਾ ਨਾ ਇਸਤੇਮਾਲ ਵੀ ਨਹੀਂ ਕੀਤਾ ਗਿਆ ਉਹਦੀ ਵੀ ਇਨਵੈਸਟੀਗੇਸ਼ਨ ਚੱਲ ਰਹੀ ਆ ਇਹਨਾਂ ਦਾ ਇਸਤੇਮਾਲ ਕਿੱਥੇ-ਕਿੱਥੇ ਕੀਤਾ ਗਿਆ ਕਿਹੜੇ-ਕਿਹੜੇ ਜ਼ਿਲ੍ਹੇ ਨੂੰ ਵਾਂਟਡ ਨੇ ਜਾਂ ਸਾਡੇ ਕੋਈ ਪੁਰਾਣੀ ਵਾਰਦਾਤਾਂ ਨਹੀਂ ਇਹਨਾਂ ਨੇ ਕੀਤੀ ਉਹਦੇ ਬਾਰੇ ਇਨਵੈਸਟੀਗੇਸ਼ਨ ਚੱਲ ਰਹੀ ਆ ਇਨੀਸ਼ੀਅਲੀ ਹਜੇ ਅਸੀਂ ਇਹਨਾਂ ਨੂੰ ਆ ਲੇਟੈਸਟ ਹਜੇ ਗ੍ਰਿਫਤਾਰ ਕੀਤਾ ਔਰ ਰਣਕ ਕੋ ਰਿਕਵਰੀਜ਼ ਕੀਤੀਆਂ ਆਈਆਂ ਕਾਰ ਤੋਂ ਸੈਮੂਲੂਸ਼ਨਾਂ ਨਾਲ ਹੀ ਆ ਜੀ ਇਹਨਾਂ ਚੋ 9mm ਦਾ ਵੀ 7.65 ਕੈਲੀਬਰ ਦਾ ਵੀ ਆ ਪੁਆਇੰਟ ਪੁਆਇੰਟ 12 ਉਹਦਾ ਵੀ ਇਹਨਾਂ ਕੋਲ ਐਮੂਨੇਸ਼ਨ ਜਿਹੜਾ ਹੈਗਾ ਉਹ ਮਿਲਿਆ ਭਾਰੀ ਮਾਤਰਾ ਚ ਉਹ ਚ ਐਮੂਨੇਸ਼ਨ ਹੈਗਾ ਇਹਨਾਂ ਕੋਲੇ ਹੋਰ ਵੀ ਹੈ ਜਿਨ੍ਹਾਂ ਬਾਰੇ ਅਸੀਂ ਹਜੇ ਕੋਈ ਇਨਵੈਸਟੀਗੇਸ਼ਨ ਦਾ ਇੱਕ ਹਿੱਸਾ ਆ ਉਹ ਇਨਵੈਸਟੀਗੇਸ਼ਨ ਉਹ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ਇਹਨਾਂ ਨਾਲ ਹੋਰ ਵੀ ਐਸੋਸੀਏਟਡ ਨੇ ਜਿਨ੍ਹਾਂ ਨੂੰ ਅਸੀਂ ਜਿਹੜਾ ਉਹਨਾਂ ਨੂੰ ਅਸੀਂ ਕਾਬੂ ਕਰਨ ਦੀ ਜਿਹੜੀ ਕੋਸ਼ਿਸ਼ ਕਰ ਰਹੇ ਹਾਂ